ਮੇਰਾ ਨਾਂ ਰਜਨੀ ਹੈ ਤੇ ਮੇਰੀ ਉਮਰ 14 ਸਾਲ ਹੈ। ਮੈਂ ਬਹੁਤ ਗਰੀਬ ਘਰ ਤੋਂ ਸੀ। ਅਸੀਂ ਇੱਕ ਝੋਪੜੀ ਵਿੱਚ ਰਹਿੰਦੇ ਸੀ। ਉਸ ਤੋਂ ਬਿਨਾਂ ਸਾਡੇ ਕੋਲ ਹੋਰ ਕੁਝ ਵੀ ਨਹੀਂ ਸੀ। ਮੇਰਾ ਪਿਓ ਬਹੁਤ ਨਸ਼ਾ ਕਰਦਾ ਸੀ। ਸਾਰਾ ਦਿਨ ਨਸ਼ਾ ਕਰਕੇ ਪਿਆ ਰਹਿੰਦਾ ਅਤੇ ਸਾਰਾ ਦਿਨ ਹੀ ਨਸ਼ੇ ਵਿੱਚ ਰਹਿੰਦਾ। ਕੋਈ ਕੰਮ ਨਹੀਂ ਕਰਦਾ ਸੀ। ਮੇਰੀ ਮਾਂ ਬੜਾ ਔਖਾ ਘਰ ਨੂੰ ਚਲਾ ਰਹੀ ਸੀ। ਆਏ ਦਿਨ ਦੋਨਾਂ ਵਿੱਚ ਲੜਾਈ ਹੁੰਦੀ। ਮੇਰੀ ਮਾਂ ਕਹਿ ਦਿੰਦੀ ਕਿ ਜੇ ਤੁਸੀਂ ਕੰਮ ਨਹੀਂ ਕਰੋਗੇ ਤਾਂ ਸਾਡਾ ਘਰ ਕਿੱਦਾਂ ਚੱਲੂਗਾ ਤੇ ਅਸੀਂ ਆਪਣੀ ਧੀ ਨੂੰ ਕਿੱਦਾਂ ਪੜ੍ਹਾਵਾਂਗੇ? ਤਾਂ ਮੇਰਾ ਪਿਓ ਕਹਿੰਦਾ, ਕੋਈ ਲੋੜ ਨਹੀਂ, ਥੋੜ੍ਹੀ ਜਿਹੀ ਵੱਡੀ ਹੋਵੇ, ਇਸ ਨੂੰ ਇਸੇ ਧੰਦੇ 'ਤੇ ਲਾ ਲੈ। ਮੇਰੀ ਮਾਂ ਕਹਿ ਦਿੰਦੀ ਕਿ ਜੋ ਕੰਮ ਮੈਂ ਕਰਦੀ ਹਾਂ, ਮੈਂ ਆਪਣੀ ਧੀ ਨੂੰ ਨਹੀਂ ਕਰਨ ਦੇਣਾ, ਭਾਵੇਂ ਮੇਰੀ ਆਪਣੀ ਜਾਨ ਹੀ ਚਲੀ ਜਾਵੇ। ਮੇਰੀ ਪਿਓ ਆਪਣੀ ਜਿੱਦ 'ਤੇ ਅੜਿਆ ਰਹਿੰਦਾ ਸੀ। ਮੇਰੀ ਮਾਂ ਚਾਹੁੰਦੀ ਸੀ ਕਿ ਘੱਟੋ ਘੱਟ ਮੈਂ ਥੋੜ੍ਹਾ ਬਹੁਤ ਪੜ੍ਹ ਲਵਾਂ, ਜਿਸ ਨਾਲ ਅੱਗੇ ਚੱਲ ਕੇ ਮੇਰਾ ਵਿਆਹ ਇੱਕ ਚੰਗੇ ਘਰ ਵਿੱਚ ਹੋ ਜਾਵੇ। ਮੇਰੀ ਮਾਂ ਰੋਜ਼ ਰਾਤ ਨੂੰ 10 ਵਜੇ ਮੈਨੂੰ ਪੜੋਸ ਦੇ ਘਰ ਵਿੱਚ ਪੜ੍ਹਨ ਭੇਜ ਦਿੰਦੀ। ਉਹਨਾਂ ਦੀ ਕੁੜੀ ਮੇਰੀ ਸਹੇਲੀ ਸੀ। ਅਸੀਂ ਦੋਨੋਂ ਇੱਕੋ ਹੀ ਸਕੂਲ ਵਿੱਚ ਪੜ੍ਹਦੀਆਂ ਸੀ। ਇਸ ਕਰਕੇ ਮੇਰੀ ਮਾਂ ਰੋਜ਼ ਰਾਤ ਨੂੰ ਉਹਨਾਂ ਦੇ ਘਰ ਮੈਨੂੰ ਛੱਡ ਕੇ ਆਉਂਦੀ। ਇੱਕ ਦਿਨ ਮੇਰਾ ਪੜ੍ਹਨ ਦਾ ਬਿਲਕੁਲ ਵੀ ਮਨ ਨਹੀਂ ਸੀ। ਮੇਰੀ ਸਿਹਤ ਵੀ ਠੀਕ ਨਹੀਂ ਸੀ। ਮੈਂ ਮਾਂ ਨੂੰ ਪੜ੍ਹਨ ਤੋਂ ਮਨ੍ਹਾ ਕਰ ਦਿੱਤਾ ਤੇ ਮਾਂ ਨੂੰ ਕਿਹਾ ਕਿ ਮਾਂ, ਅੱਜ ਨਹੀਂ ਮੈਂ ਜਾਣਾ। ਤਾਂ ਮਾਂ ਕਹਿਣ ਲੱਗੀ ਕਿ ਜੇ ਪੜ੍ਹੇਂਗੀ ਨਹੀਂ ਤਾਂ ਕੀ ਕਰੇਂਗੀ? ਮੇਰੇ ਵਾਂਗ ਕੰਮ ਕਰੇਂਗੀ? ਮੈਂ ਮਾਂ ਨੂੰ ਕਿਹਾ, ਮਾਂ, ਇੱਕ ਦਿਨ ਨਹੀਂ ਪੜ੍ਹੂੰਗੀ ਤਾਂ ਕੀ ਹੋ ਜਾਊਗਾ? ਮਾਂ ਨੇ ਗੁੱਸੇ ਵਿੱਚ ਮੇਰੀਆਂ ਕਿਤਾਬਾਂ ਦਿੱਤੀਆਂ ਅਤੇ ਮੈਨੂੰ ਧੱਕੇ ਨਾਲ ਉਹਨਾਂ ਦੇ ਘਰ ਛੱਡ ਆਈ ਤੇ ਉੱਥੇ ਜਾ ਕੇ ਕਹਿਣ ਲੱਗੀ ਕਿ ਘੱਟੋ ਘੱਟ ਇਸ ਨੂੰ ਇੱਕ ਘੰਟਾ ਇੱਥੇ ਰੱਖੋ, ਭਾਵੇਂ ਕੁਝ ਵੀ ਕਵੇ, ਪਰ ਇਸ ਨੂੰ ਭੇਜਿਓ ਨਾ। ਮਾਂ ਨੇ ਪਹਿਲੀ ਵਾਰੀ ਮੇਰੇ ਨਾਲ ਇੱਦਾਂ ਦਾ ਵਰਤਾਅ ਕੀਤਾ ਸੀ, ਨਹੀਂ ਤਾਂ ਮੇਰੀ ਮਾਂ ਹਮੇਸ਼ਾ ਹੀ ਮੇਰੇ ਨਾਲ ਬਹੁਤ ਪਿਆਰ ਨਾਲ ਗੱਲ ਕਰਦੀ ਸੀ ਅਤੇ ਮੈਂ ਵੀ ਆਪਣੀ ਮਾਂ ਨੂੰ ਬਹੁਤ ਪਿਆਰ ਕਰਦੀ ਸੀ। ਫਿਰ ਮੈਂ ਸੋਚਿਆ ਕਿ ਹੋ ਸਕਦਾ ਮਾਂ ਪਾਪਾ ਕਰਕੇ ਗੁੱਸੇ ਵਿੱਚ ਹੋਵੇ, ਜਿਸ ਕਰਕੇ ਉਹ ਮੈਨੂੰ ਇੰਨਾ ਕੁਝ ਬੋਲੀ। ਇੱਦਾਂ ਹੀ ਦਿਨ ਬੀਤ ਰਹੇ ਸੀ। 2 ਸਾਲ ਹੋ ਗਏ ਸੀ। ਹੁਣ ਮੇਰੀ ਉਮਰ 15 ਸਾਲਾਂ ਦੀ ਹੋ ਗਈ ਸੀ। ਮੈਂ ਵੇਖਣ ਵਿੱਚ ਬਹੁਤ ਸੋਹਣੀ ਸੀ। ਮੇਰੀ ਮਾਂ ਮੈਨੂੰ ਗੁਆਂਢੀਆਂ ਦੇ ਘਰ ਭੇਜਦੀ ਤੇ ਕਦੇ ਵੀ ਨਹੀਂ ਭੁੱਲਦੀ ਸੀ। ਹਮੇਸ਼ਾ ਇੱਦਾਂ ਹੀ ਕਰਦੀ ਸੀ। ਮੈਨੂੰ ਸਭ ਪਤਾ ਸੀ, ਪਰ ਮੈਂ ਸੋਚਦੀ ਸੀ ਕਿ ਸ਼ਾਇਦ ਮੇਰੀ ਮਾਂ ਨੂੰ ਮੇਰੀ ਪੜ੍ਹਾਈ ਦੀ ਚਿੰਤਾ, ਇਸ ਲਈ ਮੈਨੂੰ ਗੁਆਂਢ ਵਿੱਚ ਹਮੇਸ਼ਾ ਭੇਜਦੀ ਹੈ। ਇੱਕ ਦਿਨ ਮੈਂ ਉਸ ਕੁੜੀ ਨਾਲ ਖੇਲ ਰਹੀ ਸੀ ਤੇ ਉਹ ਮੈਨੂੰ ਕਹਿਣ ਲੱਗੀ, ਰਜਨੀ, ਇੱਕ ਗੱਲ ਦੱਸ, ਤੇਰੀ ਮਾਂ ਤੇ ਮੇਰੀ ਮਾਂ ਲੋਕਾਂ ਦੇ ਘਰੇ ਵਿੱਚ ਇੱਕੋ ਜਿਹਾ ਕੰਮ ਕਰਦੀਆਂ ਨੇ, ਸਫਾਈ ਦਾ, ਤੇ ਤੇਰਾ ਪਿਓ ਪੂਰਾ ਦਿਨ ਕੋਈ ਕੰਮ ਨਹੀਂ ਕਰਦਾ, ਜਦੋਂ ਕਿ ਮੇਰਾ ਪਿਓ ਮਜ਼ਦੂਰੀ ਕਰਦਾ ਤੇ ਤੇਰਾ ਪਿਓ ਸਾਰਾ ਦਿਨ ਸ਼ਰਾਬ ਪੀਂਦਾ। ਫਿਰ ਵੀ ਤੇਰੇ ਘਰ ਦਾ ਖਾਣ-ਪਾਣ, ਰਹਿਣ-ਸਹਿਣ ਸਾਡੇ ਨਾਲੋਂ ਚੰਗਾ, ਤੇਰੇ ਕੱਪੜੇ ਵੀ ਮੇਰੇ ਨਾਲੋਂ ਚੰਗੇ ਹੁੰਦੇ ਨੇ। ਇਹ ਕਿੱਦਾਂ ਹੋ ਸਕਦਾ? ਸਾਡਾ ਤਾਂ ਸਾਰਾ ਹੀ ਪੈਸਾ ਘਰ ਵਿੱਚ ਖਰਚ ਹੋ ਜਾਂਦਾ। ਮੈਂ ਉਸ ਦੀ ਗੱਲ 'ਤੇ ਸੋਚ ਰਹੀ ਸੀ, ਪਰ ਮੇਰੇ ਕੋਲ ਬੋਲਣ ਲਈ ਕੁਝ ਵੀ ਨਹੀਂ ਸੀ। ਮੈਂ ਸੋਚਾਂ ਵਿੱਚ ਪੈ ਗਈ ਸੀ ਕਿ ਇਹ ਕਹਿ ਤਾਂ ਸੱਚ ਰਹੀ ਹੈ। ਮੈਂ ਉਸ ਰਾਤ ਇਹੀ ਸਭ ਕੁਝ ਸੋਚਦੀ ਰਹੀ। ਮੈਨੂੰ ਨੀਂਦ ਵੀ ਨਹੀਂ ਆ ਰਹੀ ਸੀ। ਇੱਕ ਰਾਤ ਅਜਿਹਾ ਹੋਇਆ ਜਿਸ ਨੇ ਮੇਰੀ ਪੂਰੀ ਜ਼ਿੰਦਗੀ ਬਦਲ ਕੇ ਰੱਖ ਦਿੱਤੀ। ਮੇਰੀ ਮਾਂ ਨੇ ਮੈਨੂੰ ਪੜੋਸ ਦੇ ਘਰ ਵਿੱਚ ਪੜ੍ਹਨ ਭੇਜ ਦਿੱਤਾ, ਪਰ ਜਦੋਂ ਮੈਂ ਉੱਥੇ ਪਹੁੰਚੀ, ਉਹਨਾਂ ਦਾ ਦਰਵਾਜ਼ਾ ਬੰਦ ਸੀ। ਪੁੱਛਣ ਤੋਂ ਪਤਾ ਲੱਗਾ ਕਿ ਉਹ ਕਿਸੇ ਰਿਸ਼ਤੇਦਾਰ ਦੇ ਗਏ ਨੇ ਅਤੇ ਕਿਸੇ ਕੰਮ ਤੋਂ ਬਾਹਰ ਨੇ। ਮੈਂ ਆਪਣੇ ਘਰ ਵੱਲ ਵਾਪਸ ਆ ਰਹੀ ਸੀ। ਜਿੱਦਾਂ ਹੀ ਮੈਂ ਆਪਣੇ ਘਰ ਆਈ, ਮੇਰਾ ਪਿਓ ਇੱਕ ਬੰਦੇ ਤੋਂ ਪੈਸੇ ਲੈ ਰਿਹਾ ਸੀ। ਉਸ ਤੋਂ ਬਾਅਦ ਉਹ ਬੰਦਾ ਸਾਡੇ ਘਰ ਦੇ ਅੰਦਰ ਚਲਾ ਗਿਆ। ਮੈਂ ਇਹ ਦੇਖ ਕੇ ਹੈਰਾਨ ਹੋ ਗਈ ਸੀ ਕਿ ਇਹ ਸਭ ਕੀ ਚੱਲ ਰਿਹਾ ਸੀ। ਮੈਂ ਉੱਥੇ ਹੀ ਰੁਕ ਗਈ ਤੇ ਸੋਚਣ ਲੱਗੀ ਕਿ ਆਖਰ ਇਹ ਕੀ ਹੋ ਰਿਹਾ ਹੈ। ਇੱਕ ਘੰਟੇ ਬਾਅਦ ਉਹ ਆਦਮੀ ਘਰ ਤੋਂ ਬਾਹਰ ਆਇਆ ਤੇ ਇੱਧਰ-ਉੱਧਰ ਵੇਖ ਕੇ ਚਲਾ ਗਿਆ। ਮੈਨੂੰ ਸਭ ਕੁਝ ਸਮਝ ਆ ਰਿਹਾ ਸੀ, ਪਰ ਮੈਂ ਸਮਝਣਾ ਨਹੀਂ ਚਾਹੁੰਦੀ ਸੀ। ਮੇਰੀ ਮਾਂ ਇੰਨਾ ਗੰਦਾ ਕੰਮ ਕਰ ਸਕਦੀ ਸੀ, ਮੈਨੂੰ ਤਾਂ ਯਕੀਨ ਹੀ ਨਹੀਂ ਹੋ ਰਿਹਾ ਸੀ। ਕੁਝ ਸਮਝ ਨਹੀਂ ਆ ਰਿਹਾ ਸੀ ਕਿ ਉਹ ਇੱਦਾਂ ਕਿਉਂ ਕਰ ਰਹੀ ਹੈ। ਕੁਝ ਦੇਰ ਰੁਕਣ ਤੋਂ ਬਾਅਦ ਮੈਂ ਘਰ ਦੇ ਅੰਦਰ ਗਈ। ਵੇਖਿਆ ਮੇਰੀ ਮਾਂ ਰੋਟੀ ਬਣਾ ਰਹੀ ਸੀ। ਮੇਰੀ ਹਿੰਮਤ ਵੀ ਨਾ ਹੋਈ ਕਿ ਮੈਂ ਆਪਣੀ ਮਾਂ ਨੂੰ ਪੁੱਛਾਂ ਕਿ ਮਾਂ, ਆਖਰ ਇਹ ਸਭ ਕੀ ਚੱਲ ਰਿਹਾ ਸੀ? ਮੈਨੂੰ ਆਪਣੇ ਆਪ ਤੋਂ ਤੇ ਆਪਣੀ ਮਾਂ ਤੋਂ ਨਫ਼ਰਤ ਹੋ ਰਹੀ ਸੀ। ਉਸ ਦਿਨ ਤੋਂ ਬਾਅਦ ਮੈਂ ਆਪਣੀ ਮਾਂ ਨਾਲ ਸਹੀ ਤਰੀਕੇ ਨਾਲ ਗੱਲ ਨਹੀਂ ਕਰਦੀ ਸੀ। ਉਸ ਨੂੰ ਹਮੇਸ਼ਾ ਉਲਟਾ ਸਿੱਧਾ ਜਵਾਬ ਦਿੰਦੀ ਸੀ। ਮੇਰੇ ਅੰਦਰ ਬਦਲਾਵ ਦੇਖ ਕੇ ਮੇਰੀ ਮਾਂ ਮੈਨੂੰ ਪੁੱਛਦੀ ਵੀ ਨਹੀਂ ਸੀ ਕਿ ਆਖਰ ਮੈਨੂੰ ਕੀ ਹੋਇਆ। ਮੈਂ ਹੈਰਾਨ ਸੀ ਇਹ ਸੋਚ ਕੇ ਕਿ ਪਤਾ ਨਹੀਂ ਇਹ ਸਭ ਕਦੋਂ ਦਾ ਚੱਲ ਰਿਹਾ ਹੈ। ਮੇਰੀ ਮਾਂ ਨੂੰ ਮੈਂ ਪੁੱਛ ਨਹੀਂ ਸਕਦੀ ਸੀ। ਇੱਕ ਦਿਨ ਮੈਂ ਗੁੱਸੇ ਵਿੱਚ ਸੋਚ ਲਿਆ ਸੀ ਕਿ ਅੱਜ ਮੈਂ ਪੜ੍ਹਨ ਨਹੀਂ ਜਾਣਾ, ਆਪਣੀ ਮਾਂ ਦੇ ਮਾੜੇ ਕਰਮ ਵੇਖਣੇ ਨੇ। ਇਹ ਸੁਣ ਕੇ ਮੇਰੀ ਮਾਂ ਨੇ ਮੈਨੂੰ ਪਿਆਰ ਨਾਲ ਕਿਹਾ ਤਾਂ ਮੇਰਾ ਦਿਲ ਪਸੀਜ ਗਿਆ ਤੇ ਮੈਂ ਪੜ੍ਹਨ ਚਲੀ ਗਈ। ਉਸ ਰਾਤ ਮੈਂ ਸੋਚਣ ਲੱਗੀ ਕਿ ਮੇਰੀ ਮਾਂ ਵਿਚਾਰੀ ਕੀ ਕਰੇ, ਮੇਰਾ ਪਿਓ ਕੋਈ ਕੰਮ ਨਹੀਂ ਕਰਦਾ, ਪੂਰਾ ਦਿਨ ਨਸ਼ਾ ਕਰਦਾ ਤੇ ਮਾਂ ਨੂੰ ਮਜਬੂਰੀ ਵਿੱਚ ਇਹ ਸਭ ਕੰਮ ਕਰਨੇ ਪੈਂਦੇ ਨੇ। ਇਸ ਲਈ ਸ਼ਾਇਦ ਮੇਰੀ ਮਾਂ ਮੈਨੂੰ ਪੜ੍ਹਾਉਣਾ ਚਾਹੁੰਦੀ ਸੀ ਕਿ ਮੈਂ ਪੜ੍ਹ ਲਿਖ ਕੇ ਆਪਣੇ ਪੈਰਾਂ 'ਤੇ ਖੜ੍ਹੀ ਹੋ ਜਾਵਾਂ ਤੇ ਮੇਰਾ ਵਿਆਹ ਕਿਸੇ ਚੰਗੇ ਘਰ ਵਿੱਚ ਕਰ ਦੇਵੇ। ਪਰ ਜੇ ਉਹ ਮੇਰਾ ਵਿਆਹ ਕਿਸੇ ਚੰਗੇ ਘਰ ਵਿੱਚ ਹੋ ਵੀ ਜਾਂਦਾ ਤਾਂ ਜਦੋਂ ਉਹਨਾਂ ਨੂੰ ਮੇਰੀ ਮਾਂ ਬਾਰੇ ਪਤਾ ਲੱਗਦਾ ਤਾਂ ਉਹ ਮੈਨੂੰ ਘਰੋਂ ਕੱਢ ਦਿੰਦੇ। ਇਸ ਕਰਕੇ ਉਸ ਤੋਂ ਬਾਅਦ ਮੇਰੀ ਜ਼ਿੰਦਗੀ ਖਰਾਬ ਹੋ ਜਾਊ। ਪਤਾ ਨਹੀਂ ਉਸ ਰਾਤ ਮੇਰੇ ਦਿਮਾਗ ਵਿੱਚ ਬੜੀਆਂ ਹੀ ਅਜੀਬ ਗੱਲਾਂ ਆ ਰਹੀਆਂ ਸੀ। ਉਸ ਰਾਤ ਮੈਂ ਚੰਗੀ ਤਰ੍ਹਾਂ ਸੌਂ ਵੀ ਨਹੀਂ ਪਾਈ, ਪਰ ਮੈਂ ਆਪਣਾ ਮਨ ਬਣਾ ਲਿਆ ਸੀ ਕਿ ਮਾਂ ਨਾਲ ਗੱਲ ਕਰਕੇ ਹੀ ਰਵਾਂਗੀ ਕਿ ਤੁਸੀਂ ਇਹ ਸਭ ਛੱਡ ਦਿਓ। ਜ਼ਿਆਦਾ ਤੋਂ ਜ਼ਿਆਦਾ ਮੈਂ ਪੜ੍ਹ ਨਹੀਂ ਸਕਾਂਗੀ, ਮੈਨੂੰ ਤੁਹਾਡੇ ਨਾਲ ਕੰਮ ਕਰਨਾ ਪੈਣਾ, ਪਰ ਆਪਾਂ ਇੱਜ਼ਤ ਦੀ ਜ਼ਿੰਦਗੀ ਜੀਵਾਂਗੇ। ਉਸ ਦਿਨ ਮੈਂ ਆਪਣੀ ਮਾਂ ਨੂੰ ਹਿੰਮਤ ਕਰਕੇ ਕਿਹਾ ਕਿ ਮੈਂ ਤੁਹਾਡੇ ਨਾਲ ਗੱਲ ਕਰਨੀ ਹੈ। ਮੇਰੀ ਮਾਂ ਨੇ ਕਿਹਾ, ਹਾਂ ਦੱਸ ਰਜਨੀ। ਮੈਂ ਮਾਂ ਨੂੰ ਕਿਹਾ ਕਿ ਤੁਸੀਂ ਇਹ ਗੰਦਾ ਕੰਮ ਛੱਡ ਦਿਓ, ਮੈਨੂੰ ਇਹ ਚੰਗਾ ਨਹੀਂ ਲੱਗਦਾ। ਮੈਨੂੰ ਪਤਾ ਤੁਸੀਂ ਸਭ ਮੇਰੇ ਲਈ ਕਰਦੇ ਹੋ, ਪਰ ਇਹ ਸੋਚਦੇ ਹੋ ਕਿ ਜੇ ਕਿਸੇ ਨੂੰ ਪਤਾ ਲੱਗਾ ਤਾਂ ਮੇਰੀ ਜ਼ਿੰਦਗੀ ਖਰਾਬ ਹੋ ਜਾਣੀ ਹੈ, ਸਮਾਜ ਵਿੱਚ ਕੀ ਇੱਜ਼ਤ ਰਹਿ ਜਾਣੀ ਹੈ। ਮੇਰੀ ਮਾਂ ਕਹਿਣ ਲੱਗੀ, ਕਿਹੜਾ ਗੰਦਾ ਕੰਮ? ਮੈਂ ਮਾਂ ਨੂੰ ਕਿਹਾ, ਮਾਂ, ਉਹ ਜੋ ਤੁਸੀਂ ਰਾਤ ਨੂੰ ਕਰਦੇ ਹੋ। ਹਰ ਰਾਤ ਘਰ ਵਿੱਚ ਇੱਕ ਆਦਮੀ ਆਉਂਦਾ, ਤੁਸੀਂ ਉਸ ਨਾਲ ਗੰਦਾ ਕੰਮ ਕਰਦੇ ਹੋ ਤੇ ਪੈਸੇ ਕਮਾਉਂਦੇ ਹੋ। ਜਿੱਦਾਂ ਹੀ ਮੇਰੇ ਮੂੰਹ ਵਿੱਚੋਂ ਇਹ ਨਿਕਲਿਆ, ਮੇਰੀ ਮਾਂ ਨੇ ਮੇਰੇ ਮੂੰਹ ਦੇ ਉੱਤੇ ਇੱਕ ਜ਼ੋਰਦਾਰ ਥੱਪੜ ਮਾਰਿਆ। ਮੇਰੀਆਂ ਅੱਖਾਂ ਦੇ ਅੱਗੇ ਹਨੇਰਾ ਛਾ ਗਿਆ ਸੀ ਅਤੇ ਮੇਰੀ ਅੱਖਾਂ ਦੇ ਵਿੱਚ ਹੰਝੂ ਆ ਰਹੇ ਸੀ। ਮਾਂ ਨੇ ਕਿਹਾ, ਮੈਂ ਗੰਦਾ ਕੰਮ ਜ਼ਰੂਰ ਕਰਦੀ ਹਾਂ, ਪਰ ਉਸ ਤਰੀਕੇ ਦਾ ਨਹੀਂ ਜੋ ਤੂੰ ਸੋਚ ਰਹੀ ਹੈ। ਉੱਦਾਂ ਦਾ ਮੈਂ ਕੁਝ ਨਹੀਂ ਕਰਦੀ ਤੇ ਅੱਜ ਰਾਤ ਨੂੰ ਮੈਂ ਤੈਨੂੰ ਵਿਖਾਉਂਦੀ ਹਾਂ ਕਿ ਮੈਂ ਕਿਹੜਾ ਗੰਦਾ ਕੰਮ ਕਰਦੀ ਹਾਂ। ਰਾਤ ਦੀ ਮੈਨੂੰ ਬਹੁਤ ਬੇਸਬਰੀ ਨਾਲ ਉਡੀਕ ਸੀ। ਅੱਜ ਰਾਤ ਜਦੋਂ 10 ਵਜੇ ਤਾਂ ਮਾਂ ਨੇ ਮੈਨੂੰ ਪਰਦੇ ਪਿੱਛੇ ਖੜ੍ਹਾ ਦਿੱਤਾ। ਮੈਂ ਵੇਖਿਆ ਕਿ ਇੱਕ ਆਦਮੀ ਮੇਰੇ ਘਰ ਆਇਆ। ਮੇਰੀ ਮਾਂ ਨੇ ਪੁਰਾਣੇ ਸੰਦੂਕ ਨੂੰ ਖੋਲ੍ਹਿਆ, ਜਿਸ ਵਿੱਚ ਹਮੇਸ਼ਾ ਹੀ ਜਿੰਦਾ ਲੱਗਾ ਰਹਿੰਦਾ ਸੀ। ਉਸ ਵਿੱਚੋਂ ਕੁਝ ਸਮਾਨ ਕੱਢਿਆ। ਮੇਰੀ ਮਾਂ ਤੇ ਉਹ ਆਦਮੀ ਪਤਾ ਨਹੀਂ ਕੀ ਬਣਾ ਰਹੇ ਸੀ, ਜੋ ਕਿ ਗੈਰ ਕਾਨੂੰਨੀ ਸੀ, ਜੋ ਮੇਰੀ ਮਾਂ ਨੂੰ ਮੇਰੇ ਕਰਕੇ ਕਰਨਾ ਪੈਂਦਾ ਸੀ ਕਿ ਮੈਂ ਪੜ੍ਹ ਸਕਾਂ। ਮੈਂ ਇਹ ਸਭ ਕੁਝ ਪਰਦੇ ਪਿੱਛੋਂ ਖੜ੍ਹੀ ਵੇਖ ਰਹੀ ਸੀ ਤੇ ਇੱਕ ਘੰਟੇ ਬਾਅਦ ਉਹ ਮਾਂ ਨੂੰ ਪੈਸੇ ਦੇ ਕੇ ਉੱਥੋਂ ਚਲਾ ਗਿਆ ਸੀ। ਹੁਣ ਮੈਨੂੰ ਸਭ ਸਮਝ ਆ ਗਿਆ ਸੀ ਅਤੇ ਮੈਂ ਆਪਣੀ ਮਾਂ ਤੋਂ ਅੱਖਾਂ ਨਹੀਂ ਮਿਲਾ ਪਾ ਰਹੀ ਸੀ। ਮੈਂ ਆਪਣੀ ਮਾਂ ਲਈ ਕੀ ਕੁਝ ਸੋਚ ਲਿਆ ਸੀ। ਮੈਂ ਆਪਣੀ ਮਾਂ ਲਈ ਗਲਤ ਸ਼ਬਦ ਸੋਚੇ, ਉਸ ਲਈ ਮੈਂ ਆਪਣੀ ਮਾਂ ਤੋਂ ਮਾਫ਼ੀ ਮੰਗੀ ਤੇ ਮੈਂ ਮਾਂ ਨੂੰ ਕਿਹਾ ਕਿ ਤੁਸੀਂ ਇਹ ਕੰਮ ਛੱਡ ਦਿਓ। ਮਾਂ ਨੇ ਕਿਹਾ, ਪੁੱਤ, ਕੁਝ ਸਾਲਾਂ ਬਾਅਦ ਤੇਰਾ ਵਿਆਹ ਹੋ ਜਾਣਾ, ਫਿਰ ਮੈਂ ਇਹ ਕੰਮ ਛੱਡ ਦੇਣਾ। ਤੇਰੇ ਵਿਆਹ ਤੋਂ ਬਾਅਦ ਮੈਨੂੰ ਦੋ ਵਕਤ ਦੀ ਰੋਟੀ ਮਿਲੇ ਜਾਂ ਨਾ ਮਿਲੇ, ਫਿਰ ਮੈਨੂੰ ਕੋਈ ਫਰਕ ਨਹੀਂ ਪੈਂਦਾ। ਮੈਨੂੰ ਆਪਣੀ ਮਾਂ ਦੇ ਉੱਤੇ ਬਹੁਤ ਤਰਸ ਆ ਰਿਹਾ ਸੀ ਤੇ ਮਾਣ ਵੀ ਮਹਿਸੂਸ ਹੋ ਰਿਹਾ ਸੀ। ਉਸ ਦਿਨ ਤੋਂ ਬਾਅਦ ਮੈਂ ਆਪਣੀ ਪੜ੍ਹਾਈ ਦੇ ਉੱਤੇ ਪੂਰਾ ਧਿਆਨ ਦੇਣਾ ਸ਼ੁਰੂ ਕਰ ਦਿੱਤਾ, ਕਿਉਂਕਿ ਮੈਂ ਚਾਹੁੰਦੀ ਸੀ ਕਿ ਮੈਂ ਪੜ੍ਹ ਲਿਖ ਕੇ ਕੋਈ ਨੌਕਰੀ ਕਰਾਂ ਤੇ ਮੇਰੀ ਮਾਂ ਮੇਰਾ ਵਿਆਹ ਕਰਕੇ ਇਸ ਕੰਮ ਤੋਂ ਛੁਟਕਾਰਾ ਪਾਵੇ।
ਪਰ ਮੈਂ ਆਪਣੀ ਮਾਂ ਨੂੰ ਪੈਸੇ ਕਮਾ ਕੇ ਦੇਣਾ ਚਾਹੁੰਦੀ ਸੀ। 3 ਸਾਲ ਬਾਅਦ ਮੇਰਾ ਵਿਆਹ ਹੋ ਗਿਆ। ਮੇਰਾ ਘਰ ਵਾਲਾ ਕਿਸੇ ਪ੍ਰਾਈਵੇਟ ਕੰਪਨੀ ਵਿੱਚ ਨੌਕਰੀ ਕਰਦਾ ਸੀ। ਮੇਰੇ ਕੋਲ ਵੀ ਇੱਕ ਪ੍ਰਾਈਵੇਟ ਨੌਕਰੀ ਸੀ, ਜਿਸ ਕਰਕੇ ਮੈਨੂੰ ਚੰਗੇ ਪੈਸੇ ਮਿਲ ਜਾਂਦੇ ਸੀ। ਮੇਰੇ ਵਿਆਹ ਤੋਂ ਬਾਅਦ ਮੇਰੀ ਮਾਂ ਨੇ ਇਹ ਕੰਮ ਛੱਡ ਦਿੱਤਾ ਅਤੇ ਮੇਰੇ ਵਿਆਹ ਤੋਂ 1 ਸਾਲ ਬਾਅਦ ਮੇਰੇ ਪਿਓ ਦੀ ਸ਼ਰਾਬ ਕਰਕੇ ਮੌਤ ਹੋ ਗਈ। ਹੁਣ ਮੇਰੀ ਮਾਂ ਮੇਰੇ ਨਾਲ ਹੀ ਰਹਿੰਦੀ ਹੈ ਤੇ ਮੇਰੇ ਘਰ ਵਿੱਚ ਮੈਂ, ਅਸੀਂ ਦੋਨੋਂ ਤੇ ਮੇਰਾ ਬੱਚਾ ਤੇ ਮੇਰੀ ਸੱਸ ਰਹਿੰਦੇ ਨੇ। ਸਾਡਾ ਪਰਿਵਾਰ ਬਹੁਤ ਖੁਸ਼ਹਾਲ ਹੈ। ਦੋਸਤੋ, ਇਹ ਮੇਰੀ ਕਹਾਣੀ ਸੀ। ਜੇ ਤੁਹਾਨੂੰ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਕਰਿਓ ਤੇ ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰਿਓ। ਆਪਣਾ ਪਿਆਰਾ ਜਿਹਾ ਸਾਥ ਦਿਓ। ਤੁਹਾਨੂੰ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।